ਸਰਦਾਰ ਅਮਨਸ਼ੇਰ ਸਿੰਘ Shary kalsi, ਹਲਕਾ ਵਿਧਾਇਕ ਬਟਾਲਾ ਵੱਲੋਂ ਅੱਜ ਫੈਜ਼ਪੁਰਾ ਤੇ ਦਾਣਾ ਮੰਡੀ ਬਟਾਲਾ ਵਿਖੇ ਲੋਕਾਂ ਦੀ ਸਿਹਤ ਸਹੂਲਤ ਨੂੰ ਮੁੱਖ ਰੱਖਦਿਆਂ ਆਮ ਆਦਮੀ ਕਲੀਨਿਕਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਸ਼ੈਰੀ ਕਲਸੀ ਨੇ ਦੱਸਿਆ ਕਿ ਲੋਕਾਂ ਦੇ ਮੁੱਖ ਮੰਤਰੀ Bhagwant maan ਵੱਲੋਂ ਰਾਜ ਭਰ ਵਿੱਚ ਇੱਕ ਸੌ ਪੈਂਹਠ ਨਵੇਂ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ, ਜਿਸ ਨਾਲ ਪੰਜਾਬ ਵਿੱਚ ਇਨ੍ਹਾਂ ਦੀ ਗਿਣਤੀ ਅੱਠ ਸੌ ਉਨੱਤੀ ਹੋ ਗਈ। ਉਹਨਾਂ ਅੱਗੇ ਕਿਹਾ ਕਿ ਆਮ ਆਦਮੀ ਕਲੀਨਿਕ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਪ੍ਰਦਾਨ ਕਰ ਰਹੇ ਹਨ ਅਤੇ ਰੋਜ਼ਾਨਾ ਸੈਂਕੜਿਆਂ ਦੀ ਤਾਦਾਦ ਵਿੱਚ ਲੋਕ ਆਪਣਾ ਇਲਾਜ ਕਰਵਾ ਰਹੇ ਹਨ। ਉਹਨਾਂ ਕਿਹਾ ਕਿ ਆਮ ਆਦਮੀ ਕਲੀਨਿਕ ਆਪਣੀ ਕਾਰਗੁਜ਼ਾਰੀ ਤੇ ਖਰੇ ਉਤਰ ਰਹੇ ਹਨ ਅਤੇ ਆਮ ਆਦਮੀ ਕਲੀਨਿਕ ਅਤੇ ਡਾਕਟਰੀ ਸਲਾਹ ਦੇ ਨਾਲ-ਨਾਲ ਟੈਸਟ ਤੇ ਦਵਾਈਆਂ ਵੀ ਮੁਫਤ ਦਿੱਤੀਆਂ ਜਾ ਰਹੀਆਂ ਹਨ। ਉੱਥੇ ਹੀ ਇਲਾਕੇ ਦੇ ਲੋਕਾਂ ਨੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਆਮ ਬੰਦੇ ਵਾਸਤੇ ਬਹੁਤ ਵੱਡੀ ਸਹੂਲਤ ਹੈ ਇਹ ਮੁਹੱਲਾ ਕਲੀਨਿਕ। ਤੁਸੀਂ ਦੇਖ ਰਹੇ ਹੋ Gurdaspur ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਸਾਡੇ ਬਟਾਲੇ ਹਲਕੇ ਦੇ ਵਿੱਚ ਗੌਂਸਪੁਰੇ ਨੂੰ ਅੱਜ ਜਿਹੜਾ ਮੁਹੱਲਾ ਕਲੀਨਿਕ ਮਿਲਿਆ ਔਰ ਮੈਂ ਮੈਨੂੰ ਮਾਣ ਆ ਬਹੁਤ, ਔਰ ਇੱਥੋਂ ਦੇ ਲੋਕ, ਇੱਥੋਂ ਦੀਆਂ ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ, ਸਾਡੇ ਬੱਚੇ ਬੜੇ ਖੁਸ਼ ਨੇ ਵੀ ਵਾਕਿਆ ਹੀ ਲੰਮੇ ਸਮੇਂ ਬਾਅਦ ਕਿਸੇ ਨੇ ਆ ਕੇ ਸਾਡੀ ਸਾਰ ਲਈ। ਮੇਰਾ ਤੇ ਪਰਿਵਾਰ ਹੈ ਜੀ ਇਹ ਸਾਰਾ, ਕਿਉਂਕਿ ਮੇਰੇ ਹਲਕੇ ਦੇ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਔਰ ਮੈਂ ਇੱਕ ਗੱਲ ਕਹੀ ਆ, ਮੈਂ ਇਹੋ ਕਹਿਣਾ ਵੀ ਅਗਲੀ ਵਾਰੀ ਵੋਟ ਮੈਨੂੰ ਤਾਂ ਪਾਇਓ ਜੇ ਮੈਂ ਕੰਮ ਕੀਤੇ ਹੋਣਗੇ, ਪਰ ਮੈਨੂੰ ਇੰਨਾ ਮਾਣ ਆ ਮੇਰੇ ਇਕੱਲੇ ਇਕੱਲੇ ਕੰਮ ਤੋਂ ਇਹ ਖੁਸ਼ ਹੁੰਦੇ ਨੇ। ਔਰ ਮੈਂ ਇਹਨਾਂ ਨੂੰ ਵੀ ਦੱਸਿਆ ਵਾ ਵੀ ਸਾਨੂੰ ਤਿੰਨ ਚੀਜ਼ਾਂ ਤੇ ਮੇਨ ਸਾਡਾ ਜਿਹੜਾ ਫੋਕਸ ਚੱਲ ਰਿਹਾ, ਇੱਕ ਤੇ ਬਿਜਲੀ ਜਿਹੜੀ ਆ ਉਹ ਛੇ ਸੌ ਯੂਨਿਟ ਕਰ ਦਿੱਤੀ ਆ, ਦੂਜਾ ਇਲਾਜ ਪੱਖੋਂ, ਤੀਜਾ ਤੁਹਾਡੇ ਬੱਚਿਆਂ ਦੀ ਸਿੱਖਿਆ ਪੱਖੋਂ। ਇਹ ਜੇ ਮੇਨ ਮੋਟਿਵ ਇਸ ਕੰਮ ਨੂੰ ਆਪਾਂ ਫੜ ਲਿਆ ਨਾ ਸਹੀ ਢੰਗ ਨਾਲ ਔਰ ਇਹ ਕੰਮ ਦੇ ਤਰਜੀਹ ਦੇ ਦਿੱਤੀ ਤੇ ਆਪਾਂ ਬਾਹਰਲੇ ਮੁਲਕਾਂ ਨਾਲ ਉਹ ਸਾਡੇ ਤੋਂ ਸਿੱਖਿਆ ਆ ਕੇ ਲੈਣਗੇ, ਮੈਂ ਤੁਹਾਨੂੰ ਵਾਅਦਾ ਕਰਦਾ। ਸੋ ਮੈਨੂੰ ਮਾਣ ਹੈ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ, ਜਿਹੜੇ ਕਿ ਮੁੱਖ ਮੰਤਰੀ ਨਹੀਂ ਪੰਜਾਬ ਦਾ ਪੁੱਤਰ ਬਣ ਕੇ ਕੰਮ ਕਰ ਰਹੇ ਨੇ।
ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਸਾਨੂੰ ਕਦੀ ਇੰਨੀ ਉਮੀਦ ਨਹੀਂ ਸੀ ਹੈਗੀ ਭਈ ਇਸ ਤਰ੍ਹਾਂ ਦਾ ਸਾਡੇ ਮੁਹੱਲੇ ਦੇ ਵਿੱਚ ਕੋਈ ਸਹੂਲਤ ਮਿਲ ਜਾਏਗੀ, ਸਰਕਾਰੀ ਸਹੂਲਤ।
ਮੁਹੱਲਾ ਕਲੀਨਿਕ ਤੁਸੀਂ ਕਹਿੰਦੇ ਨਾ ਕਿ ਕਿਹਾ ਸੀ ਵੋਟਾਂ ਤੋਂ ਪਹਿਲਾਂ ਕਿ ਪੁੱਤ ਬਣ ਕੇ ਆਊਂਗਾ, ਮਹੱਲਾ
ਹਾਂਜੀ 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 ਹਾਂਜੀ। ਤੇ ਜਿਸ ਦਿਨ ਦਾ ਖੁੱਲਿਆ ਨਾ ਉਸ ਦਿਨ ਦੀ ਮੇਰੀ ਇਹ ਹੋਰ ਵੀ ਗੱਲ ਸੁਣ ਲਓ ਫਿਰ ਹੁਣ। ਜਿਸ ਦਿਨ ਦਾ ਖੁੱਲਿਆ ਨਾ ਮੁਹੱਲਾ ਕਲੀਨਿਕ, ਉਸ ਦਿਨ ਦੀ ਮੈਂ ਇੱਥੇ ਸਫਾਈ ਕਰਨ ਡਈ ਜੇ, ਤੇ ਮੈਂ ਆਪਣੀ ਬਹੂ ਨੂੰ ਇੱਥੇ ਲਵਾਉਣਾ ਚਾਹੁੰਦੀ ਵੀ ਉਹਨੂੰ ਉਹਨੂੰ ਉਹ ਕੰਪਿਊਟਰ ਦਾ ਕੋਰਸ ਵੀ ਕੀਤਾ, ਪਲੱਸ ਟੂ ਪੜ੍ਹੀ ਆ, ਉਹ ਪਰਚੀ ਵੀ ਬਣਾ ਸਕਦੀ, ਹੋਰ ਵੀ ਕੰਮ ਨਾਲ ਦੇ ਸਕਦੀ ਆ, ਤੇ ਉਹਨੂੰ ਰੱਖਿਆ ਜਾਵੇ। ਮੇਰੀ ਇਹ ਡਿਮਾਂਡ ਆ।
ਅੱਜ ਖੁਸ਼ੀ ਹੈ ਫਿਰ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।